ਉਹ ਬਾ ਗੱਡੀ ਚ ਆ ਰਹੇ ਸੀਗੇ ਜਿਹੜੇ ਪਿੱਛੋਂ ਚੱਕਬਖਤੂ ਪਿੰਡ ਨੂੰ ਬਿਲੋਂਗ ਕਰਦੇ ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ ਉਹਨਾਂ ਦਾ ਨਾਂ ਰਜਿੰਦਰ ਕੌਰ ਔਰ ਉਹਦਾ ਹਸਬੰਡ ਦਾ ਨਾਂ ਹੈਗਾ ਸਾਹਿਬ ਜੀ ਅੱਜਕੱਲ ਐਡਲਟ ਆਸਟ੍ਰੇਲੀਆ ਤੋਂ ਆਏ ਹੋਏ ਹੈ ਪਿੱਛੇ ਚੱਕਬਖਤੂ ਨੂੰ ਬਿਲੋਂਗ ਕਰਦੇ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਆ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ 5 ਸਾਲ ਦੀ ਬੱਚੀ ਨੂੰ ਅਨੀਜ਼ੀ ਫੀਲ ਹੋ ਰਿਹਾ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ 'ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਡ ਆਰਟਿਗਾ ਗੱਡੀ ਆਂਦੀ ਹੈ ਜਿਹਦੇ 'ਚ 7-8 ਲੋ ਯੂਥ ਸੀਗੇ ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ बिकॉज ਲੇਡੀ ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਫਾਈ ਸੀਗੇ ਤੇ ਮੈਂ ਬਾਹਰ ਸੀ ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਐਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿ ਜਿੰਨੀ ਵੀ ਮੇਰੀ ਜੁਐਲਰੀ ਸੀਗੇ ਵਿਚ ਇਨਕਲੂਡਡ ਅਰਾਊਂਡ 28 ਤੋਲੇ ਵਰਥ ਆਫ ਉਹਦੀ ਜਿਹੜੀ ਚੋੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ अराउंड 9 ਤੋਲੇ ਔਰ ਉਹਦੇ ਹਸਬੰਡ ਦਾ ਬ੍ਰੇਸਲਟ ਸਾਰਾ ਕੁਝ ਮਿਲਾ ਕੇ अराउंड 39 ਤੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋ ਕਰਕੇ ਲੈ ਗਏ 8 ਗਨ ਪੁਆਇੰਟ ਔਰ ਉਸ ਤੋਂ ਬਾਅਦ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ ਔਰ ਜਿਹਦੇ ਤੋਂ ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ ਜਿਹੜੀ ਆਰਟਿਕਾ ਗੱਡੀ ਸੀਗੇ ਜਿਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਖੋ ਕਰਕੇ ਗਏ ਤੇ ਬੇਸਡ ਔਨ ਦਟ ਇਨਫੋਰਮੇਸ਼ਨ ਅਸੀਂ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਦੱਸਿਆ ਵੀ ਬਹੁਤ ਜ਼ਿਆਦਾ ਵਾਰਥ ਆਫ ਜੁਐਲਰੀ ਇਨਵੋਲਡ ਅਰ ਇਹਨਾਂ ਨੇ ਕਿਹਾ ਕਿ ਇੱਕ ਨੇ ਗਨ ਪੁਆਇੰਟ ਤੇ ਤੇ ਦੋ ਹੋਰ ਵੀ ਬੰਦਿਆ ਕੁਲ ਅਸਲੇ ਸਿਕਨ ਮਤਲਬ ਅਰਾਊਂਡ 3 ਸੀ ਦੇ ਵਰ ਕਲੇਮਿੰਗ ਕਿ ਗਨ ਗਨ ਪੁਆਇੰਟ ਤੇ ਯੂਜ਼ ਹੋਇਆ ਸੋ ਇਸ ਇਹਦੇ ਚ ਮੈਂ ਐਸਪੀਡੀ ਨਰਿੰਦਰ ਇਹਨਾਂ ਦੇ ਸੁਪਰਵਾਈਜ਼ਨ ਚ ਸੀਆਈਏ ਸਟਾਫ ਟੂ ਇਨਸਪੈਕਟਰ ਕਰਨ ਦੀ ਟੀਮ ਨੂੰ ਵੀ ਨਾਲ ਲਾਇਆ ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ ਹਿਊਮਨ ਐਂਡ ਤੇ ਔਰ ਇਹਨਾਂ ਨੂੰ ਬਾਰ-ਬਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ੀਅਲੀ ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦਿਓ ਬਟ ਕਾਫੀ ਦੇ ਡਿਲੇ ਹੋੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ ਫਿਰ ਐਸ ਐਚਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀਨ ਚਾਰਜ ਦੇ ਬਿਆਨ ਤੇ ਪਹਿਲਾਂ ਇਹਨਾਂ ਨੇ ਕਿਉਂਕਿ ਕਾਗਨੀਜ਼ੇਬਲ ਅਫੈਂਸ ਹੈਗਾ ਰੋਬਰੀ ਔਰ ਆਰਮਜ਼ ਐਟ ਸੈਕਸ਼ਨ ਦੇ ਤਹਿਤ ਅਸਲੀ ਪੁਲਿਸ ਨੇ ਹੀ ਇਹ ਪਰਚਾ ਦਿੱਤਾ ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਾਜ਼ਿਲਕਾ ਦਾ ਨੰਬਰ ਸੀ ਉਹਨਾਂ ਨੂੰ ਅਸੀਂ ਟਰੈਕ ਡਾਊਨ ਕੀਤਾ ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਇਡੈਂਟੀਫਾਈ ਹੋਇਆ ਮਦਨ ਲਾਲ ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ ਜ਼ਿਲ੍ਹਾ ਫਾਜ਼ਿਲਕਾ ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ ਫਿਰ ਉਹਨਾਂ ਤੋਂ ਸਾਰੀ ਗੱਲ ਪਤਾ ਲੱਗੀ ਕਿ ਜਿਹੜਾ ਡਰਾਈਵਰ ਸੀ ਇਹਦੀ ਗੱਡੀ 'ਚ ਹੋਰ ਵੀ 6-7 ਜਨੇ ਸੀਗੇ ਜਿਹੜੇ ਇੱਥੇ ਕੁਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ ਉੱਥੇ ਰੈਗੂਲਰਲੀ ਆ ਰਹੇ ਸੀਗੇ ਉਹਨਾਂ ਦੀ ਟੀਮ ਇਹਦੇ ਚ ਜਿਹੜੇ ਕੋ-ਪੈਸੇਂਜਰ ਸੀ ਗੱਡੀ 'ਚ ਉਹਨਾਂ ਦੇ ਨਾਂ ਪਤਾ ਲੱਗੇ ਸੁਰੇਸ਼ ਕੁਮਾਰ ਸੌਰਵ ਕੁਮਾਰ ਸੰਦੀਪ ਕੁਮਾਰ ਪੰਕਜ ਕੁਮਾਰ ਇੱਕ ਵਿਜੇਪਾਲ ਇੱਕ ਪਵਨ ਕੁਮਾਰ ਵਿਨੋਦ ਕੁਮਾਰ ਇਹ ਸਾਰੇ ਹੀ ਫਜ਼ਿਲਕਾ ਦੇ ਰਹਿਣ ਵਾਲੇ ਤੇ ਇੱਕ ਸਚਿਨ ਵੀ ਸੀਗਾ ਇਹ ਸਾਰੇ ਫਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ 'ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੀ ਆਪਸ ਹੀ ਉਹਦਾ ਹਸਬੰਦ ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀ ਜਿਹੜਾ ਬਾਹਰੋਂ ਆਇਆ ਹੈਗਾ ਤੇ ਇਹਨਾਂ ਦੀ ਆਪਸ ਹੀ ਥੋੜੀ ਹੱਥੋਪਾਈ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਸਾਡੇ ਤੇ ਹੀ ਗੱਲ ਪੈ ਰਹੇ ਤੇ ਉਹ ਉੱਥੋਂ ਨਿਕਲ ਗਏ ਬਟ ਬਾਅਦ ਚ ਇਹਨਾਂ ਨੂੰ ਨਹੀਂ ਅਵੇਅਰਨੈਸ ਸੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਪੇਸ਼ ਕੀਤਾ ਗਿਆ ਜਦੋਂ ਉਸਕੇ ਆਪਣੀ ਪੇਸ਼ੇ ਦੀ ਟੀਮ ਨੇ ਕਿਸਾਨੇ ਇਸ ਤਰ੍ਹਾਂ ਦੀ ਵੱਡੀ ਅਲੀਗੇਸ਼ਨ ਲਾਤੀ ਕਿ ਸਾਡਾ 39 ਟੋਲੇ ਸੋਨਾ ਔਰ ਗਨ ਪੁਆਇੰਟ ਤੇ ਲੁੱਟ ਕੋ ਹੋਈ ਹੈ ਜੋ ਐਗਾ ਵੀ ਗੱਲ ਹੋਈ ਨਹੀਂ ਨਿਕਲੀ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸਿਗੇ ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟਖੋ ਦੀ ਵਾਰਦਾਤ ਬਿਲਕੁਲ ਹੀ ਫੈਬ੍ਰੀਕੇਟਡ ਮੈਨੀਪੂਲੇਟਡ ਸੀਗੀ ਇਸ ਕਰਕੇ ਅਸੀਂ ਤਫਤੀਸ਼ ਜਿਹੇ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀ ਨੀਅਰ ਸਲਾਈਸੀ ਰੋਬਰੀ ਆਰਮਜ਼ ਆਗਦੇ ਉਹਦਾ ਘਾਟਾ ਜੁਰਮ ਕਰਕੇ ਔਰ ਪੁਲਿਸ ਨੂੰ ਮਿਸਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ 182 ਆਈਪੀਸੀ ਹੁੰਦਾ ਸੀ ਉਹਦਾ ਹੁਣ ਇਕੁਇਵਲੈਂਟ 203 217 ਬੀ ਐਨ ਐਸ ਹੈ ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੈਂਡ ਵਾਈਫ ਹੈ ਆਸਟ੍ਰੇਲੀਆ ਤੋਂ ਪਿੱਛੋਂ ਆਏ ਆ ਇਹਨਾਂ ਦਾ ਸੀ ਪ੍ਰੀਵੈਂਟਿਵ ਐਕਸ਼ਨ ਕਰ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਹ ਇਹਦਾ ਕਨਕਲੂਜਨ ਹੈ ਕਿ ਮਤਲਬ ਇਸ ਤਰ੍ਹਾਂ ਦਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕੱਲ ਰਿਪੋਰਟ ਹੋਇਆ ਸੀ ਇਵੈਂਚੁਅਲੀ ਇਟ ਵਾਸ ਨਾਟ ਟru ਐਟ ਆਲ ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਉਣ ਦਾ ਮਕਸਦ ਮੇਰੇ ਇਹੀ ਹੈ ਕਿ ਜਦੋਂ ਇਨੀ ਸੈਂਸੇਸ਼ਨਲ ਖਬਰ ਆਂਦੀ ਹੈ ਤੇ ਪੁਲਿਸ ਨੇ ਵੀ ਇਹਨੂੰ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ ਔਰ ਇਹ ਵੀ ਪਤਾ ਲੱਗਿਆ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ you are an nri so si baharon aaye ho we how could you give such a irresponsible statement ta hun ta mostly they are saying ke kuch yaad nahi aa reya edda matlab us kal twaade jo bhi kai mainu mil ke gaya media wale tusi cover bhi kita si we din dahaade ya late night etti vaddi lut ho gayi hai so it is an appeal through your medium also ke public nu bhi tusi zarur dasso ke is tarah di false information den de bhi sections hunde hai law ch chahe lokan nu awareness nahi hai tusi kal parso ludiyane da bhi dekha hona ਉੱਤੇ ਕਿੰਨੀ ਵੱਡੀ ਨਿਊਜ਼ ਸੀਗੀ ਆ ਨੇ ਟਰਨਡ ਆਊਟ ਕਿ ਹਸਬੰਡ ਨੇ ਹੀ ਆਪਣੀ ਵਾਈਫ ਦੀ ਕੰਟ੍ਰੈਕਟ ਕਿਲਿੰਗ ਕਰਾਈ ਸੀਗੀ ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸੀਗਾ ਪਰ ਟਰਨਡ ਆਊਟ ਕਿ ਕੁਝ ਵੀ ਨਾਉ ਦੈਟ ਲੇਡੀ ਇਸ ਕਲੇਮਿੰਗ ਕਿ ਮੈਂ ਤਾਂ ਜੁਲਰੀ ਦਾ ਨਾਮ ਵੀ ਨਹੀਂ ਲਿਆ ਮਤਲਬ fromParams ਸੇਇੰਗ ਕਿ 40 ਟੋਲੇ ਮੇਰੇ ਨਾਲ ਕੋ ਹੋਈ ਹੈ ਗਨ ਪੁਆਇੰਟਡ ਹੋਈ ਹੈ ਨਾਉ ਦੇ ਆਰ ਸੇਇੰਗ ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ ਹਸਬੰਡ ਕਹਿ ਰਿਹਾ ਹੈ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ ਦੈਨ ਟੂ ਦਾ ਪੁਆਇੰਟ ਇਜ਼ ਈਵਨ ਸੇਇੰਗ ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ ਸੋ ਇਟ ਇਜ਼ ਅਨ ਅਪੀਲ ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟਖੋ ਵੀ ਹੁੰਦੇ ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ ਥੈਟ ਵਿਲ ਹੈਲਪ ਯੂ ਆਲਸੋ ਸਾਡੇ ਲਈ ਵੀ ਉਹਨੂੰ ਤਫਤੀਸ਼ ਕਰਨਾ ਜ਼ਿਆਦਾ ਸੌਖਾ ਹੈ ਮੈਂ ਤਾਂ ਇਹ ਨੂੰ ਮੰਨ ਤਾਂ ਅਗਰ ਜਦੋਂ ਤਗੜਾ ਕਰ ਰਹੇ ਸੀ ਦੇਖਣਾ ਨਹੀਂ ਸੀ ਮੇਰੀ ਪਤੀ ਕੋਈ ਤੇ ਹੋਰ ਵੀ ਪਰਵਾਹ ਇਹਨਾਂ ਦੀ ਜੀ ਗੱਡੀ 'ਚ ਐਕਚੁਅਲੀ ਇਹ ਫੈਮਿਲੀ ਵੈਡਿੰਗ ਤੋਂ ਆ ਰਹੇ ਸੀ ਥੈਟ ਇਜ਼ ਆਲ ਟਰੂ ਇਹਨਾਂ ਦਾ 5 ਸਾਲ ਦੀ ਬੱਚੀ ਵੀ ਸੀਗੀ ਬੇਟਾ ਵੀ ਸੀ ਇੱਕ ਸ਼ਾਇਦ ਇਹਨਾਂ ਦਾ ਕੋਈ 19 20 ਇਅਰਸ ਦਾ ਫੈਮਿਲੀ ਮੈਂਬਰ ਵੀ ਸੀਗਾ ਬਟ ਜੋ ਇਹ ਕਹਾਣੀ ਜ਼ਿਆਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ ਇਹਨੂੰ ਥੋੜੀ ਬਹੁਤ ਮੱਧਤੇ ਲੱਗੀ ਵੀ ਸੀਗੀ ਉਹ ਵੀ ਤਾਂ ਹੀ ਭੱਜ ਗਏ ਦੂਜੀ ਪਾਰਟੀ ਕੇ ਤਾਂ ਕੁਝ ਹੋਰੀ ਗੱਲ ਬਣ ਰਹੀ ਬਟ देयर वाज नो ਗਨਪੁਆਇੰਟ देयर वाज नो ਲੂਟ ਆਫ ਐਨੀ ਜੁਐਲਰੀ